ਦੋਸਤੋ, ਸਤਿ ਸ਼੍ਰੀ ਅਕਾਲ। ਆ ਵੀਡੀਓ ਨਾਲ ਨਾਲ ਤੁਸੀਂ ਦੇਖਦੇ ਰਹੋ ਕਿ ਐਥਨੋਲ ਦੀ ਇੱਕ ਫੈਕਟਰੀ ਲੱਗ ਰਹੀ ਹੈ ਟਿੱਬੀ ਦੇ ਕੋਲ। ਹੁਣ ਟਿੱਬੀ ਹੈ ਕਿੱਥੇ? ਟਿੱਬੀ ਹਰਿਆਣੇ ਵਾਲੇ ਪਾਸਿਓਂ ਐਲਨਾਬਾਦ ਦੇ ਨਾਲ ਲੱਗਦੀ ਹੈ, ਜਿੱਥੋਂ ਦਾ ਮਹਿੰਗਾ ਸਿੱਧੂ ਹੈ, ਜਿਹੜਾ ਭਾਨਾ ਸਿੱਧੂ ਦੀ ਟੀਮ ਦੇ ਵਿੱਚ ਕੰਮ ਕਰਦਾ ਹੈ। ਜ਼ਿਲ੍ਹਾ ਇਹਨਾਂ ਦਾ ਹਨੂਮਾਨਗੜ੍ਹ ਹੈ ਤੇ ਸਬ ਡਿਵੀਜ਼ਨ ਇਹਨਾਂ ਦੀ ਮਿੱਤਰੋ ਸੰਗਰੀਆ ਮੰਡੀ ਹੈ। ਹੁਣ ਜਿਹੜਾ ਸਾਰਾ ਰਾਜਸਥਾਨ ਹੈ, ਇਹ ਐਂ ਪਿਆ ਕਿਉਂਕਿ ਸਾਵਾਂ ਜ਼ਮੀਨ ਪਈ ਹੈ ਸਾਵੀਂ, ਕੋਈ ਉੱਥੇ ਪ੍ਰਦੂਸ਼ਣ ਨਹੀਂ। ਜਦੋਂ ਜਿਹੜੇ ਆਪਣੇ ਪੰਜਾਬ ਚੋਂ ਜਾ ਕੇ ਬੰਦੇ ਰਾਜਸਥਾਨ ਦੇ ਵਿੱਚ ਰਾਤ ਰਹਿੰਦੇ ਆ ਨਾ, ਤਾਂ ਉਹ ਸੁਬਾਹ ਕਹਿੰਦੇ ਵੀ ਐਂ ਉੱਠਦੇ ਆ, ਨਾ ਤਾਂ ਅੱਖਾਂ ਮੱਚਦੀਆਂ ਬਾਈ ਜੀ ਪ੍ਰਦੂਸ਼ਣ ਨਾਲ, ਨਾ ਕਿਸੇ ਤਰ੍ਹਾਂ ਦਾ ਸਾਹ ਬੰਦ ਹੁੰਦਾ। ਪਰ ਜਿਹੜੀ ਆ ਐਥਨੋਲ ਦੀ ਫੈਕਟਰੀ ਮਿੱਤਰੋ ਲੱਗ ਰਹੀ ਹੈ ਤੇ ਧਰਨਾ ਪ੍ਰਦਰਸ਼ਨ ਉੱਥੇ ਚੱਲ ਰਿਹਾ ਸੀ ਤੇ ਮਹਿੰਗੇ ਸਿੱਧੂ ਵਰਗਿਆਂ ਨੂੰ ਤੇ ਬਾਕੀ ਪਿੰਡ ਵਾਲਿਆਂ ਨੂੰ, ਟਿੱਬੀ ਵਾਲਿਆਂ ਨੂੰ, ਗੁਰਦੁਆਰਾ ਸਾਹਿਬ ਦੇ ਕੋਲ ਇਕੱਠ ਸੀ, ਸਾਰਿਆਂ ਨੂੰ ਚੱਕ ਕੇ ਅਗਲਿਆਂ ਨੇ ਅੰਦਰ ਮਾਰਿਆ ਮਿੱਤਰੋ। ਤਾਂ ਧੱਕੇ ਨਾਲ ਚੌਂਕੀਆਂ ਬਣਾ ਕੇ ਤੇ ਫੈਕਟਰੀ ਲਾਈ ਜਾ ਰਹੀ ਹੈ। ਵੇਖਿਓ ਵੀਡੀਓ ਤੇ ਸ਼ੇਅਰ ਕਰਿਓ ਮੇਰੇ ਭਰਾ।
ਫੈਕਟਰੀ ਦੇ ਹਾਲਾਤ ਦੇਖ ਲਓ ਬਾਬੇ, ਕੰਧਾਂ ਕੱਢੀਆਂ ਜਾ ਰਹੀਆਂ ਤੇ ਪ੍ਰਸ਼ਾਸਨ ਅੰਦਰ ਚੌਂਕੀ ਲਾ ਕੇ ਬਹਿ ਗਿਆ। ਇੱਥੇ ਹੁਣ ਚੌਂਕੀ ਵੀ ਮਨਜ਼ੂਰ ਹੋ ਗਈ ਲਗਭਗ, ਕਹੀ ਜਾਂਦੇ ਆ ਵੀ ਸੀਆਈ ਇੱਥੇ ਬੈਠਿਆ ਕਰੂਗਾ, ਵੀ ਟਿੱਬੀ ਦਾ ਥਾਣਾ ਸੀਗਾ ਹੀ ਜਿਹੜਾ। ਤੇ ਚਾਰੇ ਪਾਸੇ ਚਾਰ ਦੀਵਾਰੀਆਂ ਚੱਲ ਪਈਆਂ, ਜੇਸੀਬੀਆਂ। ਕਈ ਸਾਡੇ ਪਿੰਡ ਦੇ ਵੀ ਸਹਿਯੋਗ ਬਹੁਤ ਕਰੀ ਜਾਂਦੇ ਆ ਬਾਈ ਇਹਦੇ 'ਚ। ਉਹਨਾਂ ਚਾਹ ਪਾਣੀ ਸੇਵਾ ਵਿਵਸਥਾ ਸਾਰੀ ਸਾਡੇ ਪਿੰਡ ਵਾਲੇ ਦੇਈ ਜਾਂਦੇ ਵਿੱਚੋਂ ਵਿਵਸਥਾ। ਤੇ ਉਹਨਾਂ ਮੂਹਰੇ ਹੱਥ ਜੋੜ ਕੇ ਆਹੀ ਬੇਨਤੀ ਆ ਵੀ ਭਰਾ ਆਪਣੇ ਇੰਨਾ ਧੱਕਾ ਨਾ ਕਰੋ, ਬਾਅਦ 'ਚ ਤੁਸੀਂ ਪਛਤਾਓਗੇ, ਆਪਦੇ ਬੱਚਿਆਂ ਨੂੰ ਕੀ ਜਵਾਬ ਦਿਓਗੇ। ਆਹ ਚੌਂਕੀ ਆ ਪੱਕੀ, ਇਹ 'ਚ ਘੱਟੋ ਘੱਟ ਵੀ 50-60 ਪੁਲਿਸ ਵਾਲੇ ਬੈਠੇ ਆ। ਦੋ ਬੱਸਾਂ, ਤਿੰਨ ਬੱਸਾਂ ਖੜ੍ਹੀਆਂ ਤੇ ਕੁਛ ਪੁਲਿਸ ਵਾਲੇ ਇੱਧਰ ਬੈਠੇ ਆ, ਚੌਕੇ 'ਚ ਆ ਕੇ ਲੁਹਾਈ ਜਾਂਦੇ ਆ ਬੈਠੇ। ਵੀ ਹਰੇਕ ਪਾਸੇ ਪੁਲਿਸ ਹੀ ਪੁਲਿਸ ਆ। ਮੰਨੋ ਤੁਸੀਂ ਵੀ ਇੰਨਾ ਫੈਕਟਰੀ ਵਾਲਿਆਂ ਦਾ ਜ਼ੋਰ ਆ ਵੀ ਪੁਲਿਸ ਨੂੰ ਵੀ ਚੌਕੇ ਚੁਕਵਾ ਤੇ ਉਹਨਾਂ ਨੇ, ਪ੍ਰਸ਼ਾਸਨ ਨੂੰ ਵੀ। ਹੋਰ ਦੱਸੋ, ਇਸ ਤੋਂ ਬਾਅਦ ਕੀ ਹੋਊਗਾ? ਪ੍ਰਸ਼ਾਸਨ ਮੰਨ ਲਓ ਆ ਜਿਹੜਾ ਟਾਇਲਟ ਬਾਥਰੂਮ ਬਣਾਇਆ ਸੀਗਾ ਆਪਣੇ ਧਰਨਾ ਖਾਤਰ, ਵੀ ਉਹਦੀ ਵੀ ਮੋਟਰ ਚੱਕ ਕੇ ਲੈ ਗਏ। ਵੀ ਦੱਸੋ ਪਤੰਦਰੋ, ਐਂ ਕੀ ਕਰੋਗੇ? ਆ ਕੰਮ ਚੱਲੀ ਜਾਂਦੇ ਅੰਦਰ, ਪੂਰਾ ਜ਼ੋਰ ਆ ਪ੍ਰਸ਼ਾਸਨ ਦਾ। ਤੇ ਤਿੰਨ ਚਾਰ ਮੰਨ ਲਓ ਵੀ ਇੱਥੇ ਚੌਂਕੀਆਂ ਹੀ ਬਣ ਗਈਆਂ ਟਿੱਬੀ ਆਉਣ ਖਾਤਰ। 1 ਕਿਲੋਮੀਟਰ ਦੂਰ ਆਉਣੇ ਆ ਆਪਾਂ ਇਹ ਤੋਂ, ਟਿੱਬੀ ਤੋਂ ਪੂਰਾ 1 ਕਿਲੋਮੀਟਰ ਦੂਰ ਹੈ ਇਹ। ਤਾਂ ਦੇਖ ਲਓ ਤੁਸੀਂ, ਤਿੰਨ ਚੌਂਕੀਆਂ ਆਉਂਦੀਆਂ ਰਾਹ 'ਚ। ਮੰਨ ਲਓ ਵੀ ਤੁਸੀਂ ਜਿਵੇਂ ਪਾਕਿਸਤਾਨ ਵਾਲਾ ਬਾਰਡਰ ਟੱਪ ਕੇ ਆਉਣਾ ਹੁੰਦਾ, ਆਹ ਹਾਲਾਤ ਹੋਏ ਪਏ ਆ ਇੱਥੋਂ ਦੇ ਤਾਂ।
ਬਾਕੀ ਜਿਹੜਾ ਬਾਈ ਇੱਕ ਕਮੈਂਟ 'ਚ ਕਹਿੰਦਾ ਸੀ ਨਾ, ਕਹਿੰਦਾ ਵੀ ਪੁਲਿਸ ਹੈ ਨਹੀਂ ਗੀ, ਅੱਗੇ ਬਾਈ ਤੁਹਾਨੂੰ ਵੀਡੀਓ ਦਿਖਾਉਣੇ ਆ ਆਪਾਂ, ਅੰਦਰ ਜਾਵਾਂਗੇ ਨਾ ਪਿੰਡ ਵੱਲ ਨੂੰ ਵੀ ਕਿਵੇਂ ਬੈਠੀ ਇੱਥੇ ਜਗ੍ਹਾ ਜਗ੍ਹਾ ਤੇ ਪੁਲਿਸ ਬੈਠੀ ਹੈ। ਬਾਕੀ ਸਾਡੇ ਪਿੰਡ ਵਾਲਿਆਂ ਨੂੰ ਆਹੀ ਅਪੀਲ ਹੈ ਵੀ ਬਾਬੇ ਤੁਸੀਂ ਯਾਰ ਇੰਨਾ ਧੱਕਾ ਨਾ ਕਰਵਾਓ। ਜਿਵੇਂ ਹੁਣ ਉਹਨਾਂ ਦੇ ਘਰਾਂ ਦੇ ਕੋਲੇ ਜਾਂ ਮੋੜਾਂ ਤੇ ਪ੍ਰਸ਼ਾਸਨ ਬੈਠਾ ਹੈ, ਵੀ ਉਹਨਾਂ ਨੂੰ ਚਾਹ ਪਾਣੀ ਸੇਵਾ ਸਾਰੀ ਵਿਵਸਥਾ, ਵੀ ਮਾੜੀ ਤਾਂ ਉਹਨਾਂ ਨੂੰ ਵੀ ਔਖ ਲੱਗੇ, ਵੀ ਉਹਨਾਂ ਨੂੰ ਚਾਹ ਪਾਣੀ ਨਾ ਪਿਆਓ। ਜੇ ਕੋਈ ਬਾਹਲੀ ਸੇਵਾ ਕਰਨੀ ਹੈ, ਜੇ ਕੋਈ ਰਿਸ਼ਤੇਦਾਰ ਇੱਕ ਅੱਧਾ ਕਿਸੇ ਦਾ ਹੈਗਾ ਤਾਂ ਘਰੇ ਲਿਜਾ ਕੇ ਕਰ ਲਓ ਬਾਈ, ਪਰ ਐਂ ਪਿੰਡ ਨਾਲ ਨਾ ਧੱਕਾ ਕਰੋ। ਬਾਕੀ ਤੁਹਾਡੀ ਮਰਜ਼ੀ, ਸਾਡੀ ਤਾਂ ਬੇਨਤੀ ਆ ਭਰਾਵਾ। ਆਹ ਦੇਖ, ਆਹ ਪਰਾਂ ਤੋਂ ਚਾਰ ਦੀਵਾਰੀ ਟਿੱਬੀ ਵਾਲੇ ਪਾਸੇ ਤੋਂ ਪਹਿਲਾਂ ਸ਼ੁਰੂ ਕਰੀ ਇਹਨਾਂ ਨੇ, 10 ਕੁ ਫੁੱਟ ਦੇ ਚੌਕ ਆ ਤੇ 4-5 ਫੁੱਟ ਥੱਲੇ ਨੱਪੀ ਜਾਂਦੇ ਆ, 7-8 ਫੁੱਟ ਉੱਚੇ ਕਰਨਗੇ ਤੇ ਪ੍ਰਸ਼ਾਸਨ ਬੈਠਾ।